ਪਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਮੈਂ ਪਿੰਡ ਭੁਨੇਾਲ ਤੋਂ ਸਰਪੰਚ ਪਿੱਥੀਪਾਲ ਸਿੰਘ ਬੇਨਤੀ ਕਰਦਾ ਹਾਂ ਕਿ ਅੱਜ ਨੀਤੀ ਤੈਨੇ तकरीबन ਸਮਾਜਾਰਾਂ ਵੱਜ ਗਏ ਨੇ ਤੇ ਜੋ ਰਾਵੀ ਦਾ ਪਾਣੀ ਆ ਉਹ ਵਧ ਰਿਹਾ ਵਾ ਮੈਂ ਜਿਹੜੇ ਨੀਵੇਂ ਨੀਵੇਂ ਲਾਖੇ ਪੇਂਡਿਆ ਕਿਉਂਕਿ ਪਾਣੀ ਅੱਗੇ ਬਹੁਤ ਭਰਿਆ ਹੋਇਆ ਵਾ ਪਤਾ ਨਹੀਂ ਹੁੰਦਾ ਕਿਸੇ ਵੇਲੇ ਪਾਣੀ ਵਧ ਸਕਦਾ ਕਿਉਂਕਿ ਇੱਥੋਂ ਪਾਣੀ ਜਿਹੜਾ ਵਾ ਫੇਰ ਜਿਹੜੇ ਪੁਰਾਣੇ ਵਹਿਣ ਸੀ ਉਸੇ ਉਸੇ ਤਰ੍ਹਾਂ ਹੀ ਪਾਣੀ ਵਿੱਚ ਚੱਲ ਰਿਹਾ ਵਾ ਜਿੰਨੇ ਵੀ ਆਪਣਾ ਵਹਿਣ ਤੁਸੀਂ ਦੇ ਇਹਨੇ ਉਹ ਸਾਰੇ ਹੀ ਬੜੀ ਤੇਜ਼ ਚੱਲ ਰਹੇ ਨੇ ਸ਼ਾਮੀ ਪਾਣੀ ਘੱਟ ਸੀ ਹੁਣ ਪਾਣੀ ਕਾਫੀ ਵਧਿਆ ਵਾ ਤੇ ਜਿਹੜੇ ਨੀਵੇਂ ਨੀਵੇਂ ਇਲਾਕੇ ਵਾਲੇ ਆ ਟੈਰੇਰੀਆਂ ਵਾਲੇ ਆ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣਾ ਸੁਰੱਖਿਆ ਥਾਵਾਂ ਤੇ ਰਹਿਣ ਤੇ ਕੋਈ ਆਪਣਾ ਤਕਰੀਬਨ ਅੱਜ ਰਾਤ ਫੇਰ ਜਾ ਕੇ ਕੱਢਣਾ ਮੈਂ ਆਸ ਕਰਦਾ ਵਾਂ ਕਿ ਇਹ ਜਿਹੜਾ ਵਾ ਸ਼ੀਤ ਨੂੰ ਸ਼ੀਤੀ ਜਿਹੜਾ ਸੰਕਟ ਆ ਇਹ ਟਲ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ